ਕੁਝ ਹੀ ਸਮੇਂ ਬਾਅਦ ਪੂਰੇ ਪਿੰਡ ਨੂੰ ਪਾਣੀ ਆਪਣੀ ਲਪੇਟ ਵਿੱਚ ਲੈ ਸਕਦਾ ਹੈ।
ਝੋਨੇ ਨੂੰ ਤੇਰੇ ਵੀ ਕੁਛ ਨਹੀਂ ਹੁੰਦਾ।
ਦੂਸਰੇ ਪਾਸੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਕੋਈ ਵੀ ਅਧਿਕਾਰੀ ਵੱਲੋਂ ਅਜੇ ਤੱਕ ਇਸ ਪਿੰਡ ਦੇ ਵਿੱਚ ਆਪਣੀ ਮੌਜੂਦਗੀ ਹੋਣ ਦਾ ਦਾਅਵਾ ਨਹੀਂ ਕੀਤਾ ਗਿਆ ਅਤੇ ਨਾ ਹੀ ਪਹੁੰਚਿਆ ਗਿਆ ਹੈ ਕਿਸੇ ਕਰਮਚਾਰੀ ਤੋਂ।
ਇਹਦਾ ਬਣੂਗਾ ਤੇਰਾ ਆਹ ਪਾਣੀ ਦੇ ਕਿੰਨਾ ਤੁਰਿਆ ਜਾਂਦਾ, ਸਭ ਨਿਕਲਦਾ ਹੀ ਆ। ਪਰੇ ਨੂੰ ਖਿੱਚੀ ਜਾਂਦੀ ਪੈਪ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ ਹਾਂ SATNAM SINGH. ਇਸ ਵੇਲੇ ਪਿੰਡ ਸੂਰੇਵਾਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਇਸ ਪਿੰਡ ਦੇ ਵਿੱਚ ਪਿਛਲੀ ਦੋ ਦਿਨਾਂ ਤੋਂ ਹੋ ਰਹੀ ਮੋਹਲੇਧਾਰ ਬਾਰਿਸ਼ ਕਾਰਨ ਹਰ ਤਰ੍ਹਾਂ ਦਾ ਜਿਹੜਾ ਉਹ ਪਾਣੀ ਦੇ ਨਾਲ ਨੁਕਸਾਨ ਹੋ ਜਾਣ ਦੀ ਖਬਰ ਮਿਲੀ ਹੈ। ਦੱਸਿਆ ਜਾਂਦਾ ਹੈ ਕਿ ਖੇਤਾਂ ਵਿੱਚ ਪਸ਼ੂਆਂ ਦੇ ਚਾਰੇ ਤੱਕ ਪ੍ਰਭਾਵਿਤ ਹੋਇਆ ਹੈ ਅਤੇ ਇੰਨਾ ਪਾਣੀ ਆ ਰਿਹਾ ਹੈ ਹੋਰ ਸਾਈਡਾਂ ਤੋਂ। ਕੁਝ ਹੀ ਸਮੇਂ ਬਾਅਦ ਪੂਰੇ ਪਿੰਡ ਨੂੰ ਪਾਣੀ ਆਪਣੀ ਲਪੇਟ ਵਿੱਚ ਲੈ ਸਕਦਾ ਹੈ। ਦੂਸਰੇ ਪਾਸੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਕੋਈ ਵੀ ਅਧਿਕਾਰੀ ਵੱਲੋਂ ਅਜੇ ਤੱਕ ਇਸ ਪਿੰਡ ਦੇ ਵਿੱਚ ਆਪਣੀ ਮੌਜੂਦਗੀ ਹੋਣ ਦਾ ਦਾਅਵਾ ਨਹੀਂ ਕੀਤਾ ਗਿਆ ਅਤੇ ਨਾ ਹੀ ਪਹੁੰਚਿਆ ਗਿਆ ਹੈ ਕਿਸੇ ਕਰਮਚਾਰੀ ਤੋਂ। ਤੇ ਪਿੰਡ ਵਾਸੀਆਂ ਦੀ ਮੰਗ ਹੈ ਕਿ ਜਲਦੀ ਤੋਂ ਜਲਦੀ ਇਸ ਵੱਲ ਕੋਈ ਧਿਆਨ ਦਿੱਤਾ ਜਾਵੇ, ਕਿਉਂਕਿ ਗਰੀਬ ਘਰ ਹਨ ਜਿਹੜੇ ਉਹ ਢਹਿ ਢੇਰੀ ਹੋਣ ਜਾਣ ਦਾ ਖਤਰਾ ਬਣਿਆ ਹੋਇਆ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਕੁਛ ਨੀ ਹੁੰਦਾ ਝੋਨੇ ਨੂੰ, ਹੁੰਦਾ ਧੱਕਾ ਨੀ ਹੁੰਦਾ।
ਉਹ ਉਹਨਾਂ ਦਾ ਪੁੱਤਰ ਵੱਡਾ ਸੀ ਝੋਨਾ।
ਝੋਨੇ ਨੂੰ ਤੇਰੇ ਕੁਛ ਨੀ ਹੁੰਦਾ ਗਾ।
ਝੋਨੇ ਕਿਸੇ ਨੂੰ ਨਹੀਂ ਵੇਖਣੀ।
ਇਹਦਾ ਬਣੂਗਾ ਤੇਰਾ ਝੋਨਾ ਤਾਂ ਵੇਖੀ ਜਾਈਂ ਤੂੰ, ਆਖੇਂਗਾ ਭੈਣ ਨੇ ਰੇ ਪਿੱਛੋਂ ਮੱਖੀਆਂ ਮੁੱਖੀਆਂ ਵਾਲੀ ਸਭ ਤੇਰੇ ਆ ਗਈ।
ਹੂੰ।
ਸਹੀ ਗੱਲ ਆ। ਆਹ ਪਾਣੀ ਦੇਖ ਕਿੰਨਾ ਤੁਰਿਆ ਜਾਂਦਾ ਇਧਰੋਂ, ਸਭ ਨਿਕਲਦਾ ਹੀ ਆ। ਆਹ ਪਰੇ ਨੂੰ ਖਿੱਚੀ ਜਾਂਦੀ ਪੈਪ, ਪਰੇ ਨੂੰ ਤੁਰਿਆ ਜਾਂਦਾ ਸਾਰਾ। ਅੱਜ ਆਥਣ ਨੂੰ ਨਾ ਬਾਹਲਾ ਟਾਈਮ ਤਾਂ ਨਹੀਂ, ਆਥਣ ਨੂੰ ਆਹ ਬੰਨਣ ਲੱਗ ਪੈਣਗੇ।
ਅੱਗੇ ਮੂੰਹ 'ਚ ਪਾਣੀ ਵੜ ਗਿਆ ਸੀ ਆ ਡਿੱਗੀ 'ਚ ਅਗਲੇ ਸਾਲ।
ਉਹ ਐਂ ਹੈ ਇੱਕ ਗੱਲ ਆ, ਜਿਵੇਂ ਆਪਣੇ ਇੱਥੇ ਆ ਕਰਦੇ ਹੁੰਦੇ ਪੁਲੀ ਪਲੀ ਦਾ, ਤੇ ਜੇ ਕਿਤੇ ਉਹ ਕਰਦੇ ਹੁਣ ਕੌਣੀ ਵਾਲੇ ਕਹਿ ਦੇਣ ਵੀ ਅਸੀਂ ਨਹੀਂ ਟੱਪਣ ਦਿੰਦੇ, ਫੇਰ ਆਪਣਾ ਝੋਨਾ ਕਦੇ ਇੱਥੇ ਵੱਜਦਾ ਨਹੀਂ।
ਆਹੋ, ਫੇਰ ਤਾਂ ਲੈਣ ਦੇ ਫਿਰ ਠੀਕ ਆ।
ਹਾਂ, ਤੇ ਉਹ ਹੈ ਉਹ ਵੀ ਬੰਦੇ ਹੀ ਹੈ ਜਿਹੜੇ ਇੰਨਾ ਪਾਣੀ ਭੈਣ ਨਾਲ ਵੇਖ ਲਓ ਕਿੰਨਾ ਬੇਮੁਖ ਕਰਦੇ ਆ।
ਪਾਣੀ ਉਧਰ ਫਿਰਦਾ ਬਹੁਤ ਅਗਾਂਹ ਹੋਈ ਉਹਨਾਂ ਦੀ ਇਹੀ ਹਾਲ ਆ।
ਹਾਂ,
ਕਈ ਪੀਂਦੀ ਬਹੁਤ ਆ ਪਾਣੀ।
ਗਾਂ ਇੰਨਾ ਪਰ ਪਾਣੀ ਫਿਰਨ ਲੱਗ ਬੰਦਾ
ਭੈਣ ਵੇ ਪੀਂਦੀ।
ਉੱਥੇ ਆਏ ਆ, ਆਪਣੇ ਦਾ ਪਾਣੀ ਖੜਦਾ ਨਾ ਕੌਣ ਦੇ ਵਾਲਾ ਹੀ ਪਾਣੀ ਖੜਦਾ ਨਹੀਂ, ਤੁਰਿਆ ਹੀ ਜਾਂਦਾ, ਤੁਰਿਆ ਹੀ ਜਾਂਦਾ, ਜਾਂਦਾ ਨਹੀਂ।
ਉਹ ਗਾਂ ਡਾਫ ਲੱਗੀ ਪਈ ਆ ਹਜੇ, ਉਹ ਆਂਦਾ ਉਹ ਹਜੇ ਟੁੱਟਿਆ ਨੀਗਾ ਬੁੱਟਰਾਂ ਵਾਲਾ। ਘਰਾਂ ਨੂੰ ਲੱਗ ਗਈ।
ਤੇਰਾ ਚੂਹੇ ਹੁਣ ਕਿੱਧਰ ਗਏ? ਚੂਹੇ ਕੋਠੇ
ਚੂਹੇ ਕੋਠੇ ਉੱਚੀ ਥਾਵਾਂ ਤੇ ਬੈਠੇ ਆ।
ਮੈਂ ਕਿ ਪੰਜਾਹ ਬੈਠੇ ਹੋਣਗੇ ਹੁਣ ਜਾ ਕੇ।
ਚੂਹੇ ਤੇ ਸੱਪ ਮੋਟਰਾਂ ਤੇ ਚੜੇ ਬੈਠੇ ਆ।
ਆਪ ਨੇ ਕੱਲ ਨੂੰ ਇਸ ਵੇਲੇ ਨੂੰ ਆ ਬੰਨ ਦੇਣਗੇ ਬਸ।
ਹੂੰ।
ਤੇ ਬੰਨੇ
ਉਹ ਜਿਹੜਾ ਆਊ ਵੇਖੀ ਜਾਊ, ਹੁਣ ਕੇਰਾਂ ਤਾਂ ਪਾ ਇਹਦਾ ਕੰਟਰੋਲ ਹੋਵੇ। ਵੇਖ ਆ ਕਿੰਨਾ ਖਿੱਚੀ ਜਾਂਦਾ ਵੇਖੀ।
ਇੰਨਾ ਨਹੀਂ ਆਉਂਦਾ।